ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਆ, ਉਹ ਤੁਹਾਡੀ ਸਾਹਮਣੇ ਰਾਜਾ ਵੜਿੰਗ ਆਪ ਬਿਆਨ ਦੇ ਰਿਹਾ। ਉਹਨੂੰ ਜਿਹੜੇ ਪਰਚੇ ਕੇਸ ਨੇ ਉਹਦੇ ਖਿਲਾਫ, ਉਹਨੂੰ ਦਿਖਾਉਣ ਲਈ ਵੀ ਤੈਨੂੰ ਭਾਈ ਜੇਲ੍ਹ 'ਚ ਸਿੱਟ ਦਾਂਗੇ, ਤੇਰੇ ਤੇ ਪਰਚੇ ਆ, ਤੇ ਰਾਜਾ ਵੜਿੰਗ ਉਹਦੇ ਕਹਿਣ ਤੇ ਬਿਆਨ ਦੇ ਰਿਹਾ। ਇਹ ਜੋ ਇੱਕ ਭਾਈਚਾਰੇ ਨੂੰ ਉਹਨੇ ਠੇਸ ਪਹੁੰਚਾਈ, ਉਦੋਂ ਬਾਅਦ ਕੱਲਾ ਇਹ ਨਹੀਂ, ਸਰਦਾਰ ਬੂਟਾ ਸਿੰਘ ਜੀ ਨੂੰ ਨੇ ਕਿਹਾ, ਸਰਦਾਰ ਗਿਆਨੀ ਜੈਲ ਸਿੰਘ ਜਿਹੜੇ ਰਾਸ਼ਟਰਪਤੀ ਰਹੇ ਸਾਡੇ, ਉਹਨਾਂ ਨੂੰ ਕਹਿੰਦਾ ਵੀ ਇਹ ਤਾਂ ਜੀ ਇੱਕ ਪਾਠੀ ਸੀ, ਇਹ ਤਾਂ ਸਾਈਕਲ ਤੇ ਫਿਰਦੇ ਹੁੰਦੇ ਸੀ, ਉਹਨੇ ਛੱਡਿਆ ਕਿਸੇ ਨੂੰ? ਇਸ ਕਰਕੇ ਉਹਦੇ ਉੱਤੇ ਬਹੁਤ ਵੱਡਾ ਦਬਾਅ ਏ। ਉਹ ਇਸ ਵੇਲੇ ਆਪ ਬੋਲੀ ਨਹੀਂ ਬੋਲ ਰਿਹਾ, ਉਹਦੇ ਪਿੱਛੇ ਜਿਹੜਾ ਬੁਲਾ ਰਿਹਾ ਉਦੋਂ ਉਹ ਇਹ ਭੰਡ, ਇਹ ਪੰਜਾਬ ਦਾ ਮੁੱਖ ਮੰਤਰੀ ਇਹ ਆ, ਤੇ ਉਹ ਨੱਚ ਰਿਹਾ ਜਿਹੜਾ ਕਠਪੁਤਲੀ ਨਹੀਂ ਹੁੰਦੀ, ਪਿੱਛੋਂ ਐ ਤੁਣਕਾ ਵੱਜਦਾ, ਤੁਣਕਾ ਸਰਕਾਰ ਦਾ ਤੇ ਭਗਵੰਤ ਮਾਨ ਦਾ। ਨੱਚ ਕੌਣ ਰਿਹਾ? ਰਾਜਾ ਵੜਿੰਗ। ਨੱਚ ਕੌਣ ਰਿਹਾ? ਤੁਹਾਡਾ ਪ੍ਰਤਾਪ ਬਾਜਵਾ। ਨੱਚ ਕੌਣ ਰਿਹਾ? ਚੰਨੀ ਸਾਹਿਬ। ਤੇ ਚੰਨੀ ਸਾਹਿਬ, ਤੁਸੀਂ ਕਿਹੜੇ ਮੂੰਹ ਨਾਲ, ਮੈਂ ਇਹ ਕਹਿਣਾ ਚਾਹੁੰਦਾ, ਕਿਹੜੇ ਮੂੰਹ ਨਾਲ ਪਿੰਡਾਂ 'ਚ ਤੁਸੀਂ ਇਹ ਗਰੀਬ ਲੋਕਾਂ ਦੇ, ਇਹ ਮਾਰਸ਼ਲ ਲੋਕਾਂ ਦੇ, ਇਹ ਮਿਹਨਤਕਸ਼ ਲੋਕਾਂ ਦੇ ਕਿਹੜੇ ਮੂੰਹ ਨਾਲ ਵੋਟ ਮੰਗਣ ਜਾਂਦੇ ਹੋ? ਤੁਹਾਡੇ ਜਿਹੜੇ ਲੀਡਰ ਨੇ, ਜਿਹੜੇ ਤੁਹਾਡਾ ਪ੍ਰਧਾਨ ਆ ਪਾਰਟੀ ਦਾ, ਉਹ ਕੀ ਕਰ ਰਿਹਾ ਦੇਖੋ ਤਾਂ ਸਹੀ ਨਾ, ਉਹਦਾ ਵੀ ਤਾਂ ਜਵਾਬ ਦੇ ਦਿਓ। ਇਸ ਕਰਕੇ ਇਹ ਤੁਹਾਡੀ ਪਾਰਟੀ ਦਾ ਸੂਪੜਾ ਸਾਫ਼ ਕਰਨ ਲਈ ਤੁਹਾਡਾ ਪ੍ਰਧਾਨ ਭਗਵੰਤ ਮਾਨ ਤੇ ਕਹਿਣ ਤੇ ਲੱਗਿਆ। ਤੇ ਦੂਜੇ ਪਾਸੇ ਇਲੈਕਸ਼ਨ ਕਮਿਸ਼ਨ ਆਹ ਰਿਪੋਰਟ ਜਿਹੜੀ ਤੁਸੀਂ ਦਿਖਾ ਰਹੇ ਹੋ, ਇਹ ਰਿਪੋਰਟ ਦਾ ਸਖਤ ਸਟੈਂਡ ਲਵੇ, ਇਹਨਾਂ ਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਕਹਿੰਦੇ ਹੋ ਬੋਤਲ ਕਿਤੇ ਲੱਭ ਜੇ ਨਹੀਂ ਅਸੀਂ ਛੱਡਦੇ, ਇਹ ਤਾਂ ਲੋਕ ਕਹਿ ਰਹੇ 15-15 ਬੋਤਲਾਂ ਦਿੱਤੀਆਂ ਜਾ ਰਹੀਆਂ। ਤੇ ਇਲੈਕਸ਼ਨ ਕਮਿਸ਼ਨ ਤੇ ਐਸਐਸਪੀ ਤੇ ਡੀਸੀ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਅੱਖਾਂ ਖੋਲੋ, ਅੱਖਾਂ ਖੋਲੋ, ਭਗਵੰਤ ਮਾਨ ਮਗਰ ਜਾਂ ਉਹਦੀ ਘਰ ਵਾਲੀ ਮਗਰ ਗੱਡੀਆਂ ਨਾ ਲਾਈ ਫਿਰੀ ਜਾਓ। ਇਸ ਕਰਕੇ ਇਹ ਦਿਨ ਅੱਗੇ ਪਿੱਛੇ ਹੁੰਦੇ ਰਹਿੰਦੇ ਹੁੰਦੇ ਆ। ਇਸ ਕਰਕੇ ਸਹੀ ਕੰਮ ਕਰੋ। ਇਲੈਕਸ਼ਨ ਉਹਨਾਂ ਦੇ ਕਠਪੁਤਲੀਆਂ, ਇਹ ਮਾਰਸ਼ਲ ਕੌਮ ਆ, ਜਿਹੜੇ ਮਾਝੇ ਵਾਲੇ ਆ ਨਾ, ਜਿੰਨਾ ਇਹਨਾਂ ਨੇ ਇਹੋ ਜਿਹੀਆਂ ਗੱਲਾਂ ਕਰੋਗੇ ਹੋਰ ਤਿੱਖੇ ਹੋਣਗੇ, ਹੋਰ ਤੁਹਾਨੂੰ ਠੋਕਣਗੇ। ਇਹ ਮੇਰੀ ਗੱਲ ਯਾਦ ਰੱਖੋ। ਤੇ ਲੋਕੋ, ਤੁਸੀਂ ਇਹਨਾਂ ਦੀ ਸਰਕਾਰ ਦੀ ਧੌਂਸ ਹੁਣੀ ਸ਼ੈਲਰਾਂ ਤੇ ਜਿਵੇਂ ਰੇਡਾਂ ਕਰ ਰਹੇ ਆ, ਹੋਰ ਕੁਝ ਕਰ ਰਹੇ ਆ, ਇਹ ਕੰਮ ਨਹੀਂ ਚੱਲਣ ਦੇਣਾ, ਨਹੀਂ ਚੱਲਣ ਦੇਣਾ। ਅੱਜ ਨੀਂਦ ਨਹੀਂ ਆ ਰਹੀ ਭਗਵੰਤ ਮਾਨ ਨੂੰ। ਅੱਜ ਲਗਾਤਾਰ 5-6 ਦਿਨ ਹੋ ਗਏ ਸੜਕੋ ਸੜਕ। ਜਿਹੜਾ ਕਹਿੰਦਾ ਸੀ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਆ, ਅੱਜ ਕੋਈ ਫੁੱਲ ਦੀ ਗੱਲ ਛੱਡੋ, ਅੱਜ ਸਿਰਫ ਲੋਕ ਕਹਿੰਦੇ ਆ ਭਾਈ ਖਾਲੀ ਮੁੜ ਜਾ, ਵੋਟ ਨਹੀਂ ਪੈਣੀ। ਜਿਹੜਾ ਕਹਿੰਦਾ ਸੀ ਵੀ ਜੇ ਇੱਕ ਵਾਰ ਜਿਤਾ ਤਾਂ ਲੋਕਾਂ ਨੇ, ਦੁਬਾਰਾ ਵੋਟ ਮੰਗਣ ਆਉਣ ਦਾ ਕੀ ਫਾਇਦਾ? ਜੇ ਤੁਸੀਂ ਦੁਬਾਰਾ ਵੋਟ ਮੰਗਣ ਆ ਗਏ, ਇਹਦਾ ਮਤਲਬ ਤੁਸੀਂ ਕੀਤਾ ਹੀ ਕੁਝ ਨਹੀਂ। ਤੇ ਹੁਣ ਭਾਈ ਸਾਹਿਬ 5 ਦਿਨ 6 ਦਿਨ ਹੋ ਗਏ ਰੋਡ ਸ਼ੋਅ ਕਰਦੇ ਨੂੰ, ਕਿਤੇ ਕੋਈ ਬਠਿੰਡੇ ਤੋਂ ਬੱਸ ਭਰ ਕੇ ਲਿਆਂਦੀ ਹੋਈ ਹੈ, ਕਿਤੇ ਕੋਈ ਨਾਲ ਦੇ ਵਲਟੋਹੇ ਹਲਕੇ ਤੋਂ ਲਿਆਂਦੀ ਹੋਈ ਹੈ, ਕਿਤੇ ਅੰਮ੍ਰਿਤਸਰ ਤੋਂ ਲਿਆਂਦੀ ਹੋਈ ਹੈ। ਉਹ ਸਾਰੀਆਂ ਬੀਬੀਆਂ ਉੱਥੇ ਪਿੱਛੇ ਇੱਕ ਸਾਡਾ ਪਿੰਡ 'ਚ ਅਸੀਂ ਜਾ ਰਹੇ ਸੀ ਤੇ ਉਹ ਬੀਬੀਆਂ ਖੜੀਆਂ ਸੀ, ਕਿਉਂਕਿ ਗੁਰਪੁਰਬ ਦੇ ਦਿਨ ਤੇ ਬੜਾ ਵੱਡਾ ਇਕੱਠ ਸੀ, ਤੇ ਉੱਥੇ ਖੜੀਆਂ ਬੀਬੀਆਂ ਪਕੌੜੇ ਖਾਂਦੀਆਂ ਸੀ ਤੇ ਉਹਨਾਂ ਨੇ ਦੱਸਿਆ ਵੀ ਸਾਨੂੰ ਤਾਂ ਕੁਝ ਚਾਹ ਪੀਣ ਨੂੰ ਵੀ ਮਿਲਿਆ, ਇੱਥੇ ਖੜਾ ਕਰਤਾ ਵੀ ਭਗਵੰਤ ਮਾਨ ਆ ਰਿਹਾ, ਆਇਆ ਹੈ ਨਹੀਂ, ਤੇ ਉਹ ਉੱਥੋਂ ਉਸ ਪਿੰਡ ਦੇ ਪਕੌੜਿਆਂ ਚੋਂ, ਲੰਗਰ ਚੋਂ ਉਹ ਲੰਗਰ ਛਕ ਰਹੀਆਂ ਸੀ। ਤੇ ਆਹ ਸਥਿਤੀ ਬਣੀ ਪਈ ਆ। ਉਰੇ ਤੇ ਇਹਨਾਂ ਨੂੰ ਕੋਈ ਮੂੰਹ ਹੀ ਨਹੀਂ ਲਾ ਰਿਹਾ, ਉਰੇ ਤੇ ਇਹਨਾਂ ਨੂੰ ਪੁੱਛ ਹੀ ਨਹੀਂ ਰਿਹਾ ਕੋਈ, ਕਿਉਂਕਿ ਕਾਰੇ ਪਤਾ ਹੈ ਵੀ ਕੀ ਕੀਤੇ ਹੋਏ ਆ।